Aam Aadmi Party ਦੇ ਵਿਧਾਇਕ ਗੁਰਪ੍ਰੀਤ ਗੋਗੀ ਦਾ ਅਨੋਖਾ ਪ੍ਰਦਰਸ਼ਨ ਵੇਖਣ ਨੂੰ ਮਿਲਿਆ। ਲੁਧਿਆਣਾ ਦੇ ਗੰਦੇ ਨਾਲੇ ਦੇ ਵਿੱਚ ਉਹਨਾਂ ਨੇ ਕਿਸ਼ਤੀ ਚਲਾਈ ਹੈ। ਕਿਸ਼ਤੀ ਚਲਾ ਕੇ ਉਹਨਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਹੈ। ਪ੍ਰਦੂਸ਼ਣ ਕੰਟਰੋਲ ਪ੍ਰਦੂਸ਼ਣ ਬੋਰਡ ਅਤੇ ਸੀਵਰੇਜ ਸਿਸਟਮ ਤੇ ਸਵਾਲ ਚੁੱਕੇ ਨੇ। ਤਾਂ ਫੰਡ ਰਿਲੀਜ਼ ਹੋਏ ਪਰ ਗੰਦਾ ਨਾਲਾ ਸਾਫ਼ ਨਹੀਂ ਹੋਇਆ, ਗੋਗੀ ਨੇ ਕਿਹਾ ਹੈ। ਵਿਧਾਨ ਸਭਾ ਸੈਸ਼ਨ ਦੇ ਵਿੱਚ ਮੁੱਦਾ ਚੁੱਕਾਂਗਾ। ਤਾਂ ਵਿਧਾਇਕ ਗੋਗੀ ਇਸ ਤੋਂ ਪਹਿਲਾਂ ਇੱਕ ਨੀਂਹ ਪੱਥਰ ਜਿਹੜਾ ਹੈ ਉਹ ਵੀ ਤੋੜ ਚੁੱਕੇ ਨੇ, ਉਸ ਦੇ ਵਿੱਚ ਵੀ ਉਹਨਾਂ ਨੇ ਰੋਸ ਜਤਾਇਆ ਸੀ ਔਰ ਇਹ ਦੂਸਰਾ ਵੱਡਾ ਪ੍ਰਦਰਸ਼ਨ ਅਸੀਂ ਕਹਿ ਸਕਦੇ ਕੀਤਾ ਗਿਆ।
ਖੁਲਾਸਾ ਤਾਂ ਇਹ ਆ, ਜਿਹੜੀ ਇਹਨਾਂ ਨੇ ਡੀਪੀਆਰ ਬਣਾਈ ਨਾ ਵੀ ਇੱਥੇ ਸੱਤ ਸੌ ਤਿੰਨ ਐਮਐਲਡੀ ਦਾ ਐਸਟੀਪੀ ਦੇ ਨਾਲ ਹੀ ਸਾਰਾ ਕੁਝ ਗਿਰਦਾ, ਸੋਲਾਂ ਸੌ ਐਮਐਲਡੀ ਦਾ ਫਲੋ ਤਾਂ ਇੱਥੇ ਚੌਦਾਂ ਸੌ ਸੱਤਰ ਦਾ, ਬਾਕੀ ਹੋਰ ਅੱਗੇ ਡੀਪ ਚਲੇ ਜਾਓ ਉੱਥੇ ਸੋਲਾਂ ਸੌ ਦਾ ਆ। ਜੇ ਪਾਣੀ ਦਾ ਬਹਾਅ ਵੀ ਇੰਨਾ ਆ ਤੇ ਉਹਦੇ ਹਿਸਾਬ ਨਾਲ ਐਸਟੀਪੀ ਦੋ ਹਜ਼ਾਰ ਐਮਐਲਡੀ ਦੇ ਲੱਗਣੇ ਚਾਹੀਦੇ ਸੀ, ਠੀਕ ਆ। ਆਪਾਂ ਐਮਐਲਡੀ ਲਾਤੇ ਸੱਤ ਸੌ ਐਮਐਲਡੀ ਦਾ, ਉਹ ਵੀ ਤਿੰਨ ਪਾਰਟਲੀ, ਠੀਕ ਹੈ। ਤੇ ਕਹਿਣ ਦਾ ਮਤਲਬ ਟੋਟਲ ਤੇ ਟੋਟਲ ਡਿਫੰਕ ਨੇ ਜੋ ਐਸਟੀਪੀ ਲਗਾਏ ਨੇ, ਗਲਤ ਨੇ। ਦੇਖੋ ਤਿੰਨੋਂ ਐਸਪੀਆਂ ਦਾ ਪਾਣੀ ਟਰੀਟ ਹੋ ਕੇ ਇੱਥੇ ਗਿਰ ਰਿਹਾ ਔਰ ਹਾਲ ਦੇਖ ਲਓ ਪਾਣੀ ਦਾ ਕੀ ਹੈ। ਮਾਨ ਸਾਹਿਬ ਇਨਕੁਆਰੀ ਲਾਉਣਗੇ ਬਹੁਤ ਜਲਦੀ, ਹੁਣ ਸੈਸ਼ਨ 'ਚ ਅਸੀਂ ਮੁੱਦਾ ਉਠਾਵਾਂਗੇ, ਸੀਬੀਆਈ ਇਨਕੁਆਰੀ ਜਾਂ ਇਹਦੀ ਆਪਣੀ ਆਪਣੀ ਜੁਡੀਸ਼ੀਅਲ ਔਰ ਇਨ ਵਿਜੀਲੈਂਸ, ਤਿੰਨੋਂ ਇਨਕੁਆਰੀਆਂ ਅਸੀਂ ਲਵਾ ਕੇ ਇਹਨਾਂ ਨੂੰ ਪੈਰਲਲ ਚਲਾਵਾਂਗੇ ਔਰ ਬਲੈਕ ਸ਼ੀਪਸ ਨੂੰ ਮੂਹਰੇ ਲੈ ਕੇ ਆਵਾਂਗੇ।
ਉਧਰ ਲੁਧਿਆਣਾ ਦੇ ਵਿੱਚ ਸ਼ਰਾਬ ਦੇ ਠੇਕਿਆਂ ਤੇ ਲੁੱਟ ਕੀਤੀ ਗਈ ਹੈ। ਇੱਕ ਹੀ ਰਾਤ ਦੇ ਵਿੱਚ ਤਿੰਨ ਠੇਕਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਲੁਟੇਰਿਆਂ ਨੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਦੱਸਦੇ ਕਿ ਪੈਸੇ ਲੁੱਟੇ ਨੇ। ਦਸ ਦਿਨਾਂ ਦੇ ਵਿੱਚ ਇਹ ਛੇ ਵਾਰਦਾਤਾਂ ਨੇ। ਠੇਕੇਦਾਰ ਠੇਕਿਆਂ ਦੀ ਸੁਰੱਖਿਆ ਨੂੰ ਲੈ ਕੇ ਚਿੰਤਤ ਨੇ। ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਲੁਟੇਰਿਆਂ ਦੇ ਵੱਲੋਂ ਸ਼ਰੇਆਮ ਆ ਕੇ ਠੇਕੇ ਦੇ ਵਿੱਚ ਲੁੱਟ ਕੀਤੀ ਗਈ ਹੈ ਔਰ ਮੂੰਹ ਇਹਨਾਂ ਨੇ ਢੱਕੇ ਹੋਏ ਨੇ ਔਰ ਇਸ ਦੇ ਵਿੱਚ ਹਥਿਆਰ ਇਹਨਾਂ ਦੇ ਹੱਥਾਂ 'ਚ ਨਜ਼ਰ ਆ ਰਹੇ ਨੇ। ਤਾਂ ਇਹ ਦੋ ਤੋਂ ਤਿੰਨ ਲੁਟੇਰੇ ਨੇ ਜਿਨ੍ਹਾਂ ਦੇ ਵੱਲੋਂ ਸ਼ਰੇਆਮ ਆ ਕੇ ਲੁੱਟ ਕੀਤੀ ਗਈ ਹੈ, ਪੈਸੇ ਲੁੱਟੇ ਗਏ।
ਰਾਤ ਇੱਦਾਂ ਹੋਇਆ ਜੀ, ਨੌ ਵਜੇ ਦੀ ਗੱਲ ਹੈ, ਆਪਾਂ ਬੈਠੇ ਹਾਂ ਆਪਣੀ ਦੁਕਾਨ 'ਤੇ ਤੇ ਦੋ ਬੰਦੇ ਆਏ ਅੰਦਰ ਕਿਰਪਾਨਾਂ ਲੈ ਕੇ।
ਕਿੰਨੇ ਵਜੇ ਦਾ ਸਮਾਂ ਸੀਗਾ ਜੀ?
ਕੋਈ ਨੌ ਵਜੇ ਦਾ ਟਾਈਮ ਹੈ, ਦੋ ਮਿੰਟ ਉੱਪਰ ਥੱਲੇ ਹੋਣਾ ਜੀ।
ਅੱਛਾ।
ਤੇ ਇੱਕ ਨੇ ਕਿਰਪਾਨ ਮੇਰੇ ਲਾ ਕੇ ਇੱਦਾਂ ਬਰਾਬਰ ਮੇਰੇ ਮੂੰਹ ਤੇ ਲਾ ਕੇ ਮੇਰੇ ਹੱਥ 'ਚੋਂ ਪੈਸੇ ਖਿੱਚ ਲਏ। ਜਿਹੜਾ ਨਾਲ ਖੜਾ ਸੀ ਉਹਨੇ ਦੂਜੇ ਨਾਲ ਇੱਦਾਂ ਗੱਲੇ ਦਾ ਹੱਥ ਪਾ ਕੇ ਸਿਗਰਟ ਹੀ ਰੋਲਿਆ ਮੇਰੇ ਕੋਲ ਤਾਂ ਮੌਕਾ ਹੀ ਨਹੀਂ ਦਿੱਤਾ ਜੀ।
ਮਤਲਬ ਟੋਟਲ ਕਿੰਨੇ ਕੁ ਬੰਦੇ ਸੀਗੇ ਇਹ?
ਟੋਟਲ ਮੈਂ ਕਿਹਾ ਚਾਰ ਸੀਗੇ, ਕਿਉਂ ਬਾਹਰ ਮੋਟਰਸਾਈਕਲ ਖੜੇ, ਮੋਟਰਸਾਈਕਲ ਸਾਡੇ ਸਾਹਮਣੇ ਸਟਾਰਟ ਹੋਇਆ।
ਅੱਛਾ।
ਹਾਂਜੀ, ਇੱਕ ਸਕਿੰਟ ਹੀ ਯਾਨੀ ਕਿ ਮੌਕਾ ਹੀ ਨਹੀਂ ਦਿੱਤਾ।
ਅੱਗੇ ਵੀ ਕਦੇ ਕਿਤੇ?